ਸਤਿ ਸ੍ਰੀ ਅਕਾਲ ਦੋਸਤੋ, Bhandari Car Bazar ਦੀ ਅਗਲੀ ਵੀਡੀਓ ਲੈ ਆਇਆ ਜੀ। ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ Brezza ਕਾਰਾਂ, ਜਿਹਦੇ ਵਿੱਚ ਤੁਹਾਨੂੰ ਪੁਰਾਣੀ ਸ਼ੇਪ ਵਾਲੀਆਂ ਵੀ ਤੇ ਨਵੀਂ ਸ਼ੇਪ ਵਾਲੀਆਂ ਵੀ ਦਿਖਾ ਦੇਣੀਆਂ ਨੇ ਤੇ ਆਟੋਮੈਟਿਕ ਵੀ ਮਿਲ ਜੂ, ਡੀਜ਼ਲ, ਪੈਟਰੋਲ, ਸਭ ਡਿਮਾਂਡਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਗੋਲਡੀ ਭਾਜੀ, ਆ ਜਾਓ ਫਿਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰਾਂ ਜੀ।
ਤੇ ਭਾਜੀ, Brezza ਦਾ ਫਿਰ ਸਟਾਕ ਦਿਖਾਉਣਾ ਆਪਾਂ।
Brezza ਸਰ ਇਸ ਟਾਈਮ ਡਿਮਾਂਡਿੰਗ ਸੀ ਵੀ ਡੀਜ਼ਲ ਕਾਰ ਵੀ ਲਿਆ ਕੇ ਲਿਆਓ, ਘੱਟ ਚੱਲੀ ਦਿਓ ਕੋਈ, ਉਹ ਵੀ ਦਵਾਂਗੇ, ਆਟੋਮੈਟਿਕ ਵੀ ਦਵਾਂਗੇ, ਨਵੀਂ ਸ਼ੇਪ ਵਾਲੀਆਂ ਤੇ ਪੁਰਾਣੀ ਸ਼ੇਪ ਦੋਨੋਂ ਹੀ ਲਵਾਂਗੇ ਜੀ।
ਹਾਂ ਬਿਲਕੁਲ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਭਾਜੀ, ਇੱਕ ਆਪਣਾ ਉਹ ਕਮਿਸ਼ਨ ਵਾਲੀਆਂ ਗੱਲਾਂ ਬਾਤਾਂ ਉਹ ਦੱਸ ਦਈਏ, ਇੱਕ ਲੋਨ ਵਾਲੀਆਂ।
ਬਿਲਕੁਲ ਜੀ। ਲੋਨ ਦੀ ਤੁਸੀਂ ਸਵੇਰੇ ਨੌ ਵਜੇ ਤੋਂ ਆਓ, ਸ਼ਾਮੀ ਛੇ ਵਜੇ ਤੱਕ ਲੜਕੇ ਇੱਥੇ ਬੈਠੇ ਹੁੰਦੇ ਬੈਂਕ ਵਾਲੇ, ਘੱਟੋ ਘੱਟ ਪੰਦਰਾਂ ਲੜਕੇ ਆਪਣੇ ਕੋਲ ਬੈਂਕ ਵਾਲੇ ਆ, ਔਰ ਛੁੱਟੀ ਕੋਈ ਨਹੀਂ ਹੈਗੀ ਆਪਣੇ।
ਠੀਕ ਹੈ ਜੀ। ਹੂੰ
ਜਾਂ ਤੁਸੀਂ ਅਗਰ ਫਾਈਲ ਆਪਣੀ ਪੂਰੀ ਨਾਲ ਕੰਪਲੀਟ ਕਰਕੇ ਲੈ ਕੇ ਆਉਂਦੇ, ਦੋ ਘੰਟੇ 'ਚ ਕਾਰ ਡਿਲੀਵਰ ਕਰਦਾ।
ਤੇ ਫਾਈਲ ਦੇ ਵਿੱਚ ਕੀ ਕੁਝ ਚਾਹੀਦਾ?
ਪੈਨ ਕਾਰਡ, ਆਧਾਰ ਕਾਰਡ, ਛੇ ਮਹੀਨੇ ਦੀ ਬੈਂਕ ਦੀ ਸਟੇਟਮੈਂਟ, ਇੱਕ ਘਰ ਦਾ ਬਿੱਲ ਦਾ ਬਿੱਲ।
ਹੂੰ ਇੱਕ ਘਰ ਦਾ ਬਿੱਲ।
ਜੇ ਆਈਟੀਆਰ ਭਰਦੇ ਤਾਂ ਆਈਟੀਆਰ ਨਾਲ ਲੈ ਕੇ ਆਓ।
ਠੀਕ ਹੈ ਜੀ। ਮਤਲਬ ਇੰਨੀਆਂ ਚੀਜ਼ਾਂ ਲੈ ਆਏ ਤਾਂ ਤੁਸੀਂ ਕਰਾ ਦੋਗੇ ਨਾਲ ਦੀ ਨਾਲ ਕਾਰ।
ਬਿਲਕੁਲ ਜੀ, ਨਾਲੋਂ ਨਾਲ ਉਸ ਟਾਈਮ ਹੋ ਜਾਊਗਾ।
ਠੀਕ ਹੈ। ਤੇ ਕੋਈ ਗੱਡੀ ਤੇ ਕਮਿਸ਼ਨ ਆਪਾਂ ਲੈਂਦੇ ਨਹੀਂ ਨਾ?
ਕੋਈ ਗੱਡੀ ਤੇ ਕੋਈ ਕਮਿਸ਼ਨ ਨਹੀਂ, ਜਿਹੜੀ ਮਰਜ਼ੀ ਕਾਰ, ਚਾਹੇ ਤੁਸੀਂ ਦੋ ਲੱਖ ਵਾਲੀ ਲੈ ਲਓ, ਚਾਹੇ ਪੰਜਾਹ ਲੱਖ ਵਾਲੀ ਲੈ ਲਓ, ਕੋਈ ਕਮਿਸ਼ਨ ਨਹੀਂ।
ਹੂੰ ਹੂੰ ਠੀਕ ਹੈ ਜੀ।
ਪੱਕਾ ਬਿੱਲ ਮਿਲੂਗਾ ਜੀ ਐਸ ਟੀ ਵਾਲਾ।
ਹੂੰ
ਜੇ ਮੇਰੇ ਵੀਰ ਕਈ ਰਿਟਰਨਾਂ ਭਰਦੇ, ਉਹਨਾਂ ਨੂੰ ਬਿੱਲ ਜ਼ਰੂਰੀ ਚਾਹੀਦਾ ਹੁੰਦਾ, ਕਿਉਂਕਿ ਉਹਨਾਂ ਨੇ ਆਪਣੇ ਜਾ ਕੇ ਖਰਚਿਆਂ 'ਚ ਪਾਉਣਾ ਹੁੰਦਾ, ਉਹ ਬਿੱਲ ਵੀ ਨਾਲ ਦੇਵਾਂਗੇ।
ਹੂੰ ਬਿਲਕੁਲ ਠੀਕ ਹੈ ਜੀ। ਤੇ ਫਿਰ ਆਪਾਂ ਵੀਡੀਓ ਸਟਾਰਟਿੰਗ ਕਰਦੇ ਹਾਂ ਆਹ ਗੱਡੀ ਤੋਂ ਭਾਜੀ।
ਬਿਲਕੁਲ ਜੀ। ਦੋ ਹਜ਼ਾਰ ਉੱਨੀ ਮਾਡਲ, ਚੁਰੰਜਾ ਹਜ਼ਾਰ ਚੱਲੀ, ਪਹਿਲੇ ਨਾਂ ਤੇ ਕਾਰ, ਠੀਕ ਹੈ ਜੀ, ਸਾਰੀ ਓਰੀਜਨਲ, ਆਟੋਮੈਟਿਕ, ਡੀਜ਼ਲ ਵਰਜਨ ਦੇ ਵਿੱਚ, ਆਟੋਮੈਟਿਕ।
ਠੀਕ ਹੈ ਜੀ। ਹੂੰ ਡੀਜ਼ਲ ਚ ਆਟੋਮੈਟਿਕ, ਕੀ ਬਾਤ ਹੈ
ਔਰ ਅੰਦਰੋਂ ਇੰਟੀਰੀਅਰ ਵੀ ਤੁਸੀਂ ਦਿਖਾ ਦਿਓ ਇੱਕ ਵਾਰੀ, ਲੈਦਰ ਦੇ ਵਧੀਆ ਸੀਟ ਕਵਰ ਲੱਗੇ ਆ, ਬਕਟ ਫਿਟਿੰਗ ਦੇਖੋ,
ਜੀ। Z D I ਆ
tyre ਟਾਇਰ ਇਹਦੇ ਪੰਜੇ ਹੀ ਨਵੇਂ ਆ ਤੇ ਜ਼ੈਡ ਆਈ ਮਾਡਲ ਆ ਤੇ ਆਟੋਮੈਟਿਕ ਆ, ਠੀਕ ਹੈ।
ਜੀ।
ਇਹ ਕਾਰ ਆਪਣੇ ਵੀਰਾਂ ਨੂੰ ਦੇ ਦਾਂਗੇ, ਚੁਰੰਜਾ ਹਜ਼ਾਰ ਕਿਲੋਮੀਟਰ ਚੱਲੀ, ਰੀਜਨਲ ਚੁਰੰਜਾ ਹਜ਼ਾਰ ਚੱਲੀ, ਮੀਟਰ ਬੈਕ ਵਾਲੀ ਨਹੀਂ, ਚੁਰੰਜਾ ਹਜ਼ਾਰ ਚੱਲੀ।
ਠੀਕ ਹੈ। ਹੂੰ
ਇਹ ਕਾਰ ਦਵਾਂਗੇ ਅੱਠ ਲੱਖ ਪੰਜਾਹ ਹਜ਼ਾਰ ਰੁਪਏ।
ਸਾਢੇ ਅੱਠ ਲੱਖ ਦੀ ਚੁਰੰਜਾ ਹਜ਼ਾਰ ਚੱਲੀ, ਆਟੋਮੈਟਿਕ ਡੀਜ਼ਲ।
ਡੀਜ਼ਲ ਵਰਜਨ ਦੇ ਵਿੱਚ ਕਾਰ ਆ, ਤੁਸੀਂ ਵੀਹ ਲੱਖ ਰੁਪਏ ਵੀ ਲੈ ਕੇ ਸ਼ੋਰੂਮ ਚਲੇ ਜਾਓ, ਪਰ ਕਾਰ ਨਹੀਂ ਜੇ ਮਿਲਦੀ,
ਮਿਲਣੀ ਕਿੱਥੋਂ, ਬਣਦੀ ਨਹੀਂ, ਨਵੀਂ ਬਣਦੀ ਨਹੀਂ ਹੈਗੀ।
ਬਣਦੀ ਨਹੀਂ, ਬੰਦ ਹੋ ਗਈ ਆ ਇਹ ਜੀ।
ਬਿਲਕੁਲ। ਲੈ ਮਿੱਤਰ, ਅੱਗੇ ਆ ਜਾ।
ਕਿਉਂਕਿ ਕਈ ਵੀਰ ਕਹਿੰਦੇ ਯਾਰ ਉੱਨੀ ਮਾਡਲ ਦਾ ਰੇਟ ਜਾਂ ਅਠਾਰਾਂ ਮਾਡਲ ਦਾ ਰੇਟ ਕਿੰਨਾ ਗਿਆ, ਉਹ ਇਸ ਕਰਕੇ ਆ ਵੀ ਕਾਰ ਹੈ ਨਹੀਂ, ਕਾਰ ਹੈ ਨਹੀਂ।
ਬਿਲਕੁਲ ਹੈ ਹੀ ਨਹੀਂ। ਬਿਲਕੁਲ
ਜਿਹੜੇ ਮੇਰੇ ਵੀਰ ਡੇਲੀ ਸਫ਼ਰ ਕਰਦੇ ਆ, ਉਹਨਾਂ ਨੂੰ ਡੀਜ਼ਲ ਵਰਜਨ ਵਾਰਾ ਖਾਂਦੀ ਆ।
ਬਿਲਕੁਲ ਜੀ, ਪੈਟਰੋਲ ਨਹੀਂ ਖਾਂਦੀ, ਸਹੀ ਗੱਲ ਆ।
ਲਓ ਜੀ, ਹੁਣ ਆ ਗਈ ਜੀ ਡੀਜ਼ਲ ਵਰਜਨ ਦੇ ਵਿੱਚ ਦੋ ਹਜ਼ਾਰ ਉੱਨੀ ਮਾਡਲ, ਸਿਰਫ ਤੀਹ ਹਜ਼ਾਰ ਕਿਲੋਮੀਟਰ ਕਾਰ ਦੇ ਵਿੱਚ। ਤੇ ਕਾਰ ਘੁਮਾਓ ਜੀ ਕਾਰ ਦੇ ਦੁਆਲੇ ਹੁਣ ਜਰਾ ਕੈਮਰਾ, ਅੰਦਰੋਂ ਵੀ ਜਰਾ ਨੰਬਰ ਵੀ ਬਹੁਤ ਪਿਆਰਾ ਲੱਗਾ ਜੀ, ਅੱਸੀ ਇਕਿਆਸੀ, ਔਰ ਟਾਇਰ ਸਾਰੇ ਨਵੇਂ।
ਠੀਕ ਹੈ। ਹੂੰ ਨੰਬਰ ਵੀ ਸੋਹਣਾ ਲੱਗਿਆ, ਅੱਸੀ ਇਕਿਆਸੀ। ਹੂੰ
ਦੇਖੋ ਤੁਸੀਂ ਅੰਦਰ ਇੰਟੀਰੀਅਰ ਦੇਖੋ, ਲੈਦਰ ਸੀਟ ਕਵਰ, ਮੈਟਿੰਗ ਮੂਟਿੰਗ ਸਾਰਾ ਕੁਝ ਕਾਰ ਦਾ ਓਕੇ ਹੋਇਆ।
ਜੀ। ਸਿਰਫ ਤੀਹ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਉੱਨੀ ਮਾਡਲ,
ਤੀਹ ਹਜ਼ਾਰ ਕਿਲੋਮੀਟਰ ਚੱਲੀ, ਉੱਨੀ ਮਾਡਲ, ਇਹ ਕਾਰ ਦੇ ਦਾਂਗੇ ਆਪਾਂ ਅੱਠ ਲੱਖ ਪੰਜਾਹ ਹਜ਼ਾਰ ਰੁਪਏ।
ਇਹ ਵੀ ਡੀਜ਼ਲ ਹੈ ਨਾ?
ਇਹ ਵੀ ਡੀਜ਼ਲ ਹੈ ਜੀ।
ਠੀਕ ਹੈ ਜੀ ਭਾਜੀ, ਅੱਠ ਲੱਖ ਪੰਜਾਹ ਹਜ਼ਾਰ ਦੀ ਤੁਹਾਨੂੰ ਉੱਨੀ ਮਾਡਲ ਮਿਲ ਜੂ ਬਾਈ। ਤੇ ਅਗਲੀ ਗੱਡੀ ਹੈਗੀ ਆ ਇਹ ਵੀ ਡੀਜ਼ਲ ਦੀ ਹੋਈ ਆ?
ਇਹ ਵੀ ਡੀਜ਼ਲ ਵਰਜਨ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ, ਉਣਾਨਵੇਂ ਹਜ਼ਾਰ ਕਿਲੋਮੀਟਰ ਕਾਰ ਚੱਲੀ।
ਹੂੰ
ਓਰੀਜਨਲ ਉਣਾਨਵੇਂ ਹਜ਼ਾਰ ਚੱਲੀ, ਕੋਈ ਮੀਟਰ ਬੈਕ ਨਹੀਂ, ਠੀਕ ਹੈ ਜੀ।
ਠੀਕ ਹੈ ਠੀਕ ਹੈ ਜੀ।
ਇਹ ਵੀ ਪਹਿਲੇ ਨਾਂ ਤੇ ਕਾਰ ਹੈ ਜੀ, ਉਣਾਨਵੇਂ ਹਜ਼ਾਰ ਚੱਲੀ ਆ, ਪੰਜਵੇਂ ਮਹੀਨੇ ਦੀ, ਅਗਲੇ ਸਾਲ ਦੇ ਪੰਜਵੇਂ ਮਹੀਨੇ ਤੱਕ ਫੁੱਲ ਇੰਸ਼ੋਰੈਂਸ।
ਠੀਕ ਹੈ।
ਠੀਕ ਹੈ ਜੀ। ਇਹ ਕਾਰ ਆਪਾਂ ਹੁਣ ਵੀਰਾਂ ਨੂੰ ਦੇ ਦਾਂਗੇ ਸੱਤ ਲੱਖ ਰੁਪਏ ਦੀ। ਲਓ ਜੀ, ਇੱਕ ਵਾਰੀ ਅੰਦਰੋਂ ਵੀ ਦਿਖਾ ਦਿਓ ਕਾਰ ਜੀ।
ਲਓ ਜੀ, ਸੱਤ ਲੱਖ ਰੁਪਏ ਦੀ ਤੁਹਾਨੂੰ ਬਾਈ ਇਹ ਕਾਰ ਮਿਲ ਜੂ। ਸੀਟ ਕਵਰ ਚੈੱਕ ਕਰਾ ਦੇ ਮਿੱਤਰਾ, ਬਹੁਤ ਸੋਹਣੇ ਪਏ ਹੋਏ ਨੇ।
ਡੀਜ਼ਲ ਵਰਜਨ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ, ਕਾਰ ਦੀ ਰੀਨਲ ਦੀ ਗਾਰੰਟੀ ਲਿਖ ਕੇ।
ਠੀਕ ਹੈ।
ਹੁਣ ਦਵਾਂਗੇ ਤੁਹਾਨੂੰ ਇੱਕ ਡੀਜ਼ਲ ਵਰਜਨ ਦੇ ਵਿੱਚ ਤੋਹਫਾ,
ਹਾਂ,
ਔਰ ਮੇਰੇ ਹਿਸਾਬ ਨਾਲ ਪੰਜਾਬ ਦੇ ਕਿਸੇ ਵੀ ਡੀਲਰ ਭਰਾ ਕੋਈ ਇਦਾਂ ਦੀ ਘੱਟ ਚੱਲੀ ਕਾਰ ਨਹੀਂ ਹੋਊਗੀ।
ਉਹ ਵੀ ਉੱਨੀ ਮਾਡਲ 'ਚ।
ਉਹ ਵੀ ਉੱਨੀ ਮਾਡਲ ਡੀਜ਼ਲ ਵਰਜਨ 'ਚ, ਔਰ ਬੰਪਰ ਟੂ ਬੰਪਰ ਲਿਖ ਕੇ ਦਵਾਂਗੇ, ਕੋਈ ਬੰਪਰ ਨਹੀਂ ਪੇਂਟ ਹੋਊਗਾ ਕਾਰ ਦਾ।
ਇਹ ਭਾਜੀ ਮਿਲਾ ਇਹ ਉੱਨੀ ਤੱਕ ਆਈਆਂ ਡੀਜ਼ਲ ਕਿ ਵੀਹ ਤੱਕ?
ਇਹ ਵੀਹ ਦੇ ਪਹਿਲੇ ਮਹੀਨੇ ਦੀਆਂ ਕੁਝ ਕਾਰਾਂ ਸੀਗੀਆਂ, ਕੋਈ ਦਸ ਪੰਦਰਾਂ ਕਾਰਾਂ ਮੰਨ ਲਓ ਹੋਈਆਂ ਸੀ, ਲੇਕਿਨ ਕਹਿੰਦਾ ਬਾ ਉੱਨੀ 'ਚ ਖਤਮ ਹੋ ਗਈਆਂ ਸੀ ਕਾਰਾਂ।
ਹਾਂ, ਠੀਕ ਹੈ।
ਉਹ ਕੋਈ ਸਟਾਕ 'ਚ ਕਿਸੇ ਸ਼ੋਰੂਮ 'ਚ ਰਹਿ ਗਈਆਂ ਸੀ ਤਾਂ ਉਹ ਵੀਹ ਮਾਡਲ ਵਿਕੀਆਂ ਸੀ ਕਾਰਾਂ ਵੀ।
ਹੂੰ
ਉੱਨੀ ਮਾਡਲ, ਠੀਕ ਹੈ ਜੀ, ਪਹਿਲੇ ਨਾਂ ਤੇ ਕਾਰ, ਅਠਾਰਾਂ ਹਜ਼ਾਰ ਕਿਲੋਮੀਟਰ ਕਾਰ ਚੱਲੀ, ਲਿਖ ਕੇ ਗਾਰੰਟੀ ਦਵਾਂਗੇ ਮੀਟਰ ਦੀ, ਲੱਗੀ ਵੱਜੀ ਦੀ, ਪੇਂਟ ਦੀ, ਇੰਜਨ ਖੁੱਲੇ ਦੀ, ਗੇਅਰ ਖੁੱਲੇ ਦੀ, ਕਿਸੇ ਚੀਜ਼ ਦੀ ਵੀ।
ਹੂੰ ਠੀਕ ਹੈ।
ਤੇ ਜੇ ਟਾਇਰ ਬਦਲਿਆ ਹੋਵੇ ਤਾਂ ਵੀ ਗਾਰੰਟੀ ਦਵਾਂਗੇ ਵੀ ਟਾਇਰ ਤੱਕ ਨਾਲ ਦੇ ਆ, ਅਜੇ ਤੱਕ ਏਜੰਸੀ ਵਾਲੇ ਟਾਇਰ ਆ।
ਹੂੰ ਨਾਲ ਦੇ ਟਾਇਰਾਂ। ਠੀਕ ਹੈ।
ਠੀਕ ਹੈ ਜੀ। ਅੰਦਰੋਂ ਇੰਟੀਰੀਅਰ ਵਾਈਜ਼ ਦੇਖੋ ਤੁਸੀਂ, ਔਰ ਆਟੋਮੈਟਿਕ ਦੇ ਵਿੱਚ।
ਅੱਛਾ, ਉੱਤੋਂ ਆਟੋਮੈਟਿਕ ਵੀ ਆ।
ਹਾਂ ਬਿਲਕੁਲ ਸਰ, ਆਟੋਮੈਟਿਕ,
ਆ ਹੋ ਗਿਆ ਸੋਨੇ ਤੇ ਸੁਹਾਗਾ। ਲਓ ਜੀ।
ਯਾਨੀ ਬੰਪਰ ਦੇ ਉੱਤੇ ਵੀ ਆ ਦੇਖੋ ਸਕ੍ਰੈਚ ਆ, ਪਰ ਅਜੇ ਤੱਕ ਆਪਾਂ ਇਹਨੂੰ ਛੇੜਖਾਨੀ ਨਹੀਂ ਕੀਤੀ।
ਹੂੰ
ਜੇ ਮੇਰਾ ਵੀਰ ਜਿਹੜਾ ਕੋਈ ਸਾਡੇ ਨਾਲ ਡੀਲ ਕਰਦਾ, ਉਹਨੂੰ ਫਿਰ ਇਹਨੂੰ ਰੈਡੀ ਕਰਾ ਕੇ ਹੀ ਦਵਾਂਗੇ ਉਹਦੇ ਸਾਹਮਣੇ,
ਠੀਕ ਹੈ। ਹੂੰ
ਠੀਕ ਹੈ। ਔਰ ਸਾਰੀ ਕਾਰ ਓਰੀਜਨਲ ਜੈਨੂਅਨ ਚੱਲੀ, ਲਿਖ ਕੇ ਗਾਰੰਟੀ ਮਿਲੂਗੀ, ਪਹਿਲੇ ਨਾਂ ਤੇ ਕਾਰ ਹੈ ਜੀ, ਸਾਰਾ ਕੁਝ ਚਾਬੀ ਚੁੱਬੀ ਹਰ ਚੀਜ਼ ਨਾਲ ਮਿਲੂਗੀ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਦਸ ਲੱਖ ਤੀਹ ਹਜ਼ਾਰ ਰੁਪਏ,
ਦਸ ਲੱਖ ਤੀਹ ਹਜ਼ਾਰ ਦੀ।
ਆਟੋਮੈਟਿਕ ਉੱਨੀ, ਸਿਰਫ ਅਠਾਰਾਂ ਹਜ਼ਾਰ ਕਿਲੋਮੀਟਰ ਕਾਰ ਚੱਲੀ,
ਲਓ ਜੀ, ਜਿਹੜਾ ਬੰਦਾ Brezza ਭਾਲਦਾ ਡੀਜ਼ਲ ਦੇ ਵਿੱਚ, ਉਹਦੇ ਵਾਸਤੇ ਤਾਂ ਮੈਨੂੰ ਕਿ ਇਹ ਤੋਹਫਾ ਹੀ ਆ।
ਆਟੋਮੈਟਿਕ ਤੇ ਡੀਜ਼ਲ।
ਆਟੋਮੈਟਿਕ ਤੇ ਡੀਜ਼ਲ ਦੋਨਾਂ ਵਾਸਤੇ ਤੋਹਫਾ ਹੀ ਆ ਬਈ।
ਹਾਂ, ਕਿਉਂਕਿ ਆਟੋਮੈਟਿਕ ਦਾ ਇਸ ਟਾਈਮ ਪੂਰਾ ਕਰੇਜ਼ ਹੈ ਜੀ, ਆਟੋਮੈਟਿਕ ਵਾਸਤੇ ਹਰ ਬੰਦਾ ਕਾਰ ਲੱਭਦਾ, ਮੈਨੂੰ ਆਟੋਮੈਟਿਕ ਕਾਰ ਚਾਹੀਦੀ।
ਹੂੰ ਹੂੰ ਇਹ ਹੈਗੀ ਵੀ ਮੈਨੂੰ ਲੱਗਦਾ Z D I ਤੋਂ ਉੱਪਰਲਾ ਮਾਡਲ ਹੈ ਨਾ, ਟੌਪ ਮਾਡਲ ਹੀ ਆ।
ਬਿਲਕੁਲ ਜ਼ੈਡ ਡੀ I plus ਹੈ ਜੀ ਇਹ। ਹਾਂ, ਪਲੱਸ ਟੌਪ ਮਾਡਲ ਹੈ ਜੀ।
ਲਓ ਜੀ, ਹੈਗੀ ਵੀ ਟੌਪ ਮਾਡਲ ਆ, ਮਤਲਬ ਸਾਰੀਆਂ ਗੱਲਾਂ ਪੂਰੀਆਂ ਨੇ ਇਹਦੇ 'ਚ।
ਹਾਂ ਬਿਲਕੁਲ ਜੀ, ਟੌਪ ਮਾਡਲ ਆ ਬਿਲਕੁਲ, ਸਭ ਸਭ ਕੁਝ ਘੱਟ ਚੱਲੀ ਵੀ ਆ, ਓਰੀਜਨਲ ਵੀ ਆ, Z D I plus top model ਵੀ ਆ ਤੇ ਆਟੋਮੈਟਿਕ ਵੀ।
ਹਾਂ, ਆਟੋਮੈਟਿਕ ਵੀ ਆ। ਲਓ ਜੀ, ਅੱਗੇ ਆ ਗਈ ਸਿਲਵਰ ਕਲਰ ਦੇ ਵਿੱਚ ਗੱਡੀ।
ਹਾਂ ਜੀ, ਕਲਰ ਵੀ ਹੁਣ ਚੇਂਜ ਕਰ ਦਿੰਦੇ ਜੀ, ਕਲਰ ਵੀ।
ਹੂੰ
ਔਰ ਅਲਾਈ ਟਾਇਰ ਦੇਖੋ, ਬਿਲਕੁਲ ਨਵੇਂ ਟਾਇਰ, ਅਲਾਏ ਮਹਿੰਗੇ ਲੱਗੇ ਕਾਰ।
ਹੂੰ
ਇਹ ਕਾਰ ਹੈਗੀ ਜੀ ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਵਰਜਨ ਦੇ ਵਿੱਚ, ਸਤਵੰਜਾ ਹਜ਼ਾਰ ਚੱਲੀ, ਠੀਕ ਹੈ ਜੀ।
ਠੀਕ ਹੈ।
ਔਰ ਕਾਰ ਬਿਲਕੁਲ ਤੋਹਫਾ, ਅੰਦਰੋਂ ਇੰਟੀਰੀਅਰ ਵਾਈਜ਼ ਵੀ ਕਾਰ ਵਧੀਆ, ਟੱਚ ਪਲੇਅਰ ਵੀ ਲੱਗਾ ਕਾਰ 'ਚ, ਔਰ ਪੁਸ਼ ਬਟਨ ਸਟਾਰਟ ਦੇ ਵਿੱਚ ਮਾਡਲ ਜੀ।
ਹੂੰ ਠੀਕ ਹੈ ਜੀ।
ਔਰ ਨੰਬਰ ਪੂਰਾ ਦੇਖ ਸਕਦੇ, ਪੀ ਬੀ ਸਤਾਸੀ ਇਕਾਹਠ ਉਨੱਤੀ।
ਹੂੰ
ਦੋਨੋਂ ਚਾਬੀਆਂ ਸਾਹਮਣੇ ਪਈਆਂ ਜੀ। ਇਹ ਕਾਰ ਦਵਾਂਗੇ ਆਪਾਂ ਸੱਤ ਲੱਖ ਤੀਹ ਹਜ਼ਾਰ ਰੁਪਏ ਦੀ।
ਸੱਤ ਲੱਖ ਤੀਹ ਹਜ਼ਾਰ ਦੀ ਗੱਡੀ ਮਿਲ ਜੂ ਪੈਟਰੋਲ ਦੇ ਵਿੱਚ।
ਪੈਟਰੋਲ ਦੇ ਵਿੱਚ ਜੀ।
ਠੀਕ ਹੈ ਜੀ।
ਆਓ ਜੀ, ਹੁਣ ਵਾਈਟ ਦੇ ਦਿੰਦੇ ਜੀ ਇੱਕ ਹੋਰ।
ਲਓ ਜੀ,
ਇਹ ਵੀ ਪੈਟਰੋਲ ਵਰਜਨ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ ਜੀ।
ਦੋ ਹਜ਼ਾਰ ਇੱਕੀ ਮਾਡਲ ਜੀ।
ਦੋ ਹਜ਼ਾਰ ਇੱਕੀ ਮਾਡਲ ਔਰ ਕਾਰ ਚੱਲੀ ਸਿਰਫ ਬਵੰਜਾ ਹਜ਼ਾਰ।
ਹੂੰ
ਇਹ ਕਾਰ ਸਾਰੀ ਓਰੀਜਨਲ ਆ ਔਰ Z X I Z X I model ਆ।
Z X I ਪੈਟਰੋਲ ਦੀ।
ਹਾਂਜੀ, ਇਹ ਕਾਰ ਦੇ ਦਾਂਗੇ ਅੱਠ ਲੱਖ ਰੁਪਏ ਦੀ ਪੂਰੇ ਦੀ, ਇੱਕੀ ਮਾਡਲ ਜੀ।
ਠੀਕ ਹੈ ਜੀ। ਅੱਠ ਲੱਖ ਦੀ। ਲਓ ਜੀ, ਇੱਕੀ ਮਾਡਲ ਗੱਡੀ Z X I petrol ਦੀ ਅੱਠ ਲੱਖ ਦੀ ਮਿਲ ਜੂ, ਚੱਲੀ ਬਵੰਜਾ ਹਜ਼ਾਰ।
ਬਿਲਕੁਲ ਜੀ, ਓਰੀਜਨਲ ਬਵੰਜਾ ਹਜ਼ਾਰ।
ਠੀਕ ਹੈ ਜੀ।
ਹੁਣ ਇਸ ਤੋਂ ਬਾਅਦ ਫੇਰ ਹਾਈਬ੍ਰਿਡ ਦੇ ਦਿੰਦੇ ਜੀ ਹੁਣ ਥੋੜੀ।
ਹਾਂ, ਆਹ ਗੱਡੀ ਭਾਜੀ।
ਲਓ, ਨਵੀਆਂ ਵੀ ਆ ਤੇ ਪੁਰਾਣੀ ਵੀ ਨਾਲ ਕਰ ਦਿੰਦੇ, ਔਰ ਨਵੀਂ ਸ਼ੇਪ ਦੇ ਵਿੱਚ ਵੀ ਹੁਣ ਤੁਹਾਨੂੰ ਕਾਰ ਦਿਖਾ ਦਿੰਦੇ ਜੀ।
ਬਿਲਕੁਲ, ਆਹ ਵੀ ਦਿਖਾ। ਲਓ ਜੀ, ਕਰੋ ਚੈੱਕ।
ਦੋ ਹਜ਼ਾਰ ਪੱਚੀ ਮਾਡਲ, ਸਿਰਫ ਬਾਨਵੇਂ ਸੌ ਚੱਲੀ,
ਹੂੰ ਬਾਨਵੇਂ ਸੌ ਚੱਲੀ,
ਬਾਨਵੇਂ ਸੌ ਕਿਲੋਮੀਟਰ ਕਾਰ ਚੱਲੀ ਹੈ ਜੀ।
ਮਾਡਲ ਦੋ ਹਜ਼ਾਰ ਪੱਚੀ।
ਦੋ ਹਜ਼ਾਰ ਪੱਚੀ ਆ ਤੇ Z X I model ਆ, ਸਨਰੂਫ ਵਾਲਾ।
ਹੂੰ ਲੈ ਵੀ ਅੰਦਰੋਂ ਵੀ ਦਿਖਾ ਦੇ। ਠੀਕ ਹੈ, ਅਸੈਸਰੀ ਇਹਦੇ 'ਚ ਵੀ ਕਾਫੀ ਲੱਗੀ ਹੋਈ ਹੈ ਨਾ ਭਾਜੀ।
ਬਿਲਕੁਲ ਜੀ, ਨਿੱਕੀ ਮੋਟੀ ਅਸੈਸਰੀ ਜੋ ਕਾਰ ਨੂੰ ਫੁੱਲ ਲੱਗੀ ਹੈ ਜੀ।
ਹੂੰ ਸੀਟ ਕਵਰ ਬਹੁਤ ਸੋਹਣੇ।
ਬਾਨਵੇਂ ਸੌ ਕਿਲੋਮੀਟਰ ਕਾਰ ਚੱਲੀ ਹੈ ਜੀ। ਇਹ ਕਾਰ ਦੇ ਦਾਂਗੇ ਆਪਾਂ ਗਿਆਰਾਂ ਲੱਖ ਰੁਪਏ ਦੀ।
ਹੂੰ
ਪੱਚੀ ਮਾਡਲ, ਪੱਚੀ ਮਾਡਲ, ਨੌ ਹਜ਼ਾਰ ਕਿਲੋਮੀਟਰ ਕਾਰ।
ਗਿਆਰਾਂ ਲੱਖ ਦੀ, ਸਿਰਫ ਨੌ ਹਜ਼ਾਰ ਚੱਲੀ। ਠੀਕ ਹੈ ਜੀ। ਤੇ ਆਹ ਗੱਡੀ?
ਇਹ ਕਾਰ ਆ ਗਈ ਜੀ ਹੁਣ ਦੋ ਹਜ਼ਾਰ ਬਾਈ ਮਾਡਲ ਜੀ,
ਹੂੰ
ਦੋ ਹਜ਼ਾਰ ਬਾਈ V X I ਇੱਕ ਪੁਆਇੰਟ ਪੰਜ ਆਟੋਮੈਟਿਕ।
ਇਹ ਵੀ ਆਟੋਮੈਟਿਕ ਆ ਗਈ।
ਇਹ ਵੀ ਆਟੋਮੈਟਿਕ ਜੀ। ਇਹ ਪੈਟਰੋਲ ਵਰਜਨ ਚ, ਅੱਗੇ ਆਪਾਂ ਤੁਹਾਨੂੰ ਡੀਜ਼ਲ ਚ ਆਟੋ ਦਿੱਤੀਆਂ, ਹੁਣ ਪੈਟਰੋਲ ਚ ਆ ਜਾਓ ਜੀ।
ਠੀਕ ਹੈ, ਡੀਜ਼ਲ ਜੀ।
ਮਾਡਲ ਬਾਈ, ਪਹਿਲੇ ਨਾਂ ਤੇ ਤੀਹ ਹਜ਼ਾਰ ਕਿਲੋਮੀਟਰ ਚੱਲੀ।
ਠੀਕ ਹੈ।
ਇਹ ਕਾਰ ਦੇ ਦਾਂਗੇ ਨੌ ਲੱਖ ਰੁਪਏ ਆਟੋਮੈਟਿਕ ਦੇ ਵਿੱਚ।
ਲਓ ਜੀ, ਨੌ ਲੱਖ ਰੁਪਏ ਦੀ ਆਟੋਮੈਟਿਕ ਕਾਰ ਮਿਲ ਜੂਗੀ। ਸੀਟ ਕਵਰ ਵਗੈਰਾ ਪੂਰੇ ਨਵੇਂ ਪਏ ਹੋਏ ਨੇ, ਬਹੁਤ ਹੀ ਜ਼ਿਆਦਾ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ। ਤੇ ਅੱਗੇ ਤੁਹਾਨੂੰ ਬਰਾਊਨਸ ਕਲਰ ਦੇ ਵਿੱਚ ਦੇਣੀਆਂ ਨੇ Brezza ਕਾਰਾਂ।
ਯਾਨੀ ਕਲਰ ਦੇ ਵਿੱਚ ਐਸ ਨਾਲ ਨਾਲ ਹੀ ਆਪਾਂ ਪੂਰੀ ਕਰੀ ਜਾਣੀ ਆ।
ਹਾਂ, ਕਲਰ ਦੀ, ਨੰਬਰ ਦੀ, ਵੇਰੀਐਂਟ ਦੀ, ਸਭ ਕੁਝ।
ਦੋ ਦੋ ਹਜ਼ਾਰ ਤੇਈ ਮਾਡਲ, ਚਾਲੀ ਹਜ਼ਾਰ ਕਿਲੋਮੀਟਰ ਕਾਰ ਚੱਲੀ, Z X I model, ਇਹ ਵੀ ਸਨਰੂਫ ਵਾਲੀ,
ਹੂੰ ਠੀਕ ਹੈ,
ਕਿਉਂਕਿ ਹੁਣ ਸਨਰੂਫ ਵਾਲੇ ਸ਼ੌਕੀਨ ਵੀ ਸਾਡੇ ਵੀਰ ਆ ਜਾਂਦੇ, ਉਹਨਾਂ ਵਾਸਤੇ ਵੀ ਚਾਹੀਦੀ ਹੈ।
ਬਿਲਕੁਲ।
ਔਰ ਨੰਬਰ ਦੇਖ ਲਓ ਜੀ, ਪੀ ਬੀ ਜ਼ੀਰੋ ਅੱਠ ਐਫ ਜੀ ਜ਼ੀਰੋ ਦੋ ਤਿੰਨ ਚਾਰ।
ਦੋ ਸੌ ਤਰਤਾਲੀ,
ਇਹ ਕਾਰ ਆਪਣੇ ਵੀਰਾਂ ਨੂੰ ਦੇ ਦਾਂਗੇ ਨੌ ਲੱਖ ਪੈਂਤੀ ਹਜ਼ਾਰ ਰੁਪਏ,
ਨੌ ਲੱਖ ਪੈਂਤੀ ਹਜ਼ਾਰ ਦੀ।
Z X I model, ਦੋ ਹਜ਼ਾਰ ਤੇਈ ਮਾਡਲ ਔਰ ਚਾਲੀ ਹਜ਼ਾਰ ਚੱਲੀ।
ਹੂੰ ਚਾਲੀ ਹਜ਼ਾਰ ਚੱਲੀ ਹੋਈ। ਠੀਕ ਹੈ ਜੀ।
ਹੁਣ ਆ ਗਈ ਜੀ ਦੋ ਹਜ਼ਾਰ ਚੌਵੀ
ਹੂੰ
ਔਰ ਕਲਰ ਫੇਰ ਚੇਂਜ ਕਰਤਾ ਇਹ 'ਚ, ਕਲਰ ਦੀ ਚੁਆਇਸ ਆ ਗਈ ਤੁਹਾਨੂੰ।
ਹੂੰ
ਔਰ ਇਹ ਕਾਰ ਚੱਲੀ ਹੈ ਜੀ ਸਿਰਫ ਇਕਿਆਸੀ ਸੌ,
ਮਾਡਲ ਚੌਵੀ।
Z X I automatic, ਚੌਵੀ, ਇਕਿਆਸੀ ਸੌ ਔਰ ਪਲੱਸ ਆਟੋਮੈਟਿਕ ਪਲੱਸ ਸਨਰੂਫ ਨਾਲ ਜੀ।
ਲਓ ਜੀ, ਸਾਰਾ ਕੁਛ ਹੈ ਜੀ। ਠੀਕ ਹੈ।
ਠੀਕ ਹੈ ਜੀ। ਲਓ ਜੀ,
ਬਿਲਕੁਲ ਨਵੀਂ ਕਾਰ ਆ।
ਔਰ ਇੰਟੀਰੀਅਰ 'ਚ ਵੀ ਫਰਕ ਆ ਗਿਆ, ਕਲਰ 'ਚ ਵੀ ਫਰਕ ਆ ਗਿਆ, ਚੇਂਜਿੰਗ ਵੀ ਹੋ ਗਈ, ਆਟੋਮੈਟਿਕ ਵੀ ਮਿਲ ਜੂ ਤੇ ਮੈਨੂਅਲ ਮਿਲ ਜੂਗੀ।
ਬਿਲਕੁਲ। ਹੂੰ
ਇਹ ਕਾਰ ਦੇ ਦਾਂਗੇ ਗਿਆਰਾਂ ਲੱਖ ਤੀਹ ਹਜ਼ਾਰ ਰੁਪਏ।
ਗਿਆਰਾਂ ਲੱਖ ਤੀਹ ਹਜ਼ਾਰ ਦੀ ਤੁਹਾਨੂੰ ਇਹ ਗੱਡੀ ਮਿਲ ਜੂ ਬਾਈ ਜੀ।
ਦੋ ਹਜ਼ਾਰ ਚੌਵੀ ਆਟੋਮੈਟਿਕ ਤੇ ਇਕਿਆਸੀ ਸੌ ਚੱਲੀ।
ਇਹਨਾਂ ਵਾਸਤੇ ਬਾਈ ਦੋ ਦੋ ਲੱਖ ਰੁਪਏ ਲੈਣਾ।
ਬਹੁਤ ਹੈ ਜੀ, ਡੇਢ ਦੋ ਲੱਖ ਰੁਪਏ ਬਹੁਤ ਹੈ।
ਲੈ ਆਓ ਜੀ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜੂ।
ਹੁਣ ਆ ਗਈ ਜੀ ਦੋ ਹਜ਼ਾਰ ਤੇਈ ਮਾਡਲ,
ਠੀਕ ਹੈ।
ਦੋ ਹਜ਼ਾਰ ਤੇਈ ਮਾਡਲ ਵਾਈਟ ਕਲਰ ਦੇ ਵਿੱਚ, ਸਨਰੂਫ ਵਾਲਾ ਮਾਡਲ, ਠੀਕ ਹੈ ਜੀ।
ਹੂੰ ਜੀ।
ਔਰ ਕਾਰ ਚੱਲੀ ਹੈ ਜੀ ਸਿਰਫ ਸਤਾਰਾਂ ਹਜ਼ਾਰ,
ਸਤਾਰਾਂ ਹਜ਼ਾਰ ਚੱਲੀ ਹੋਈ। ਤੇਈ ਨਹੀਂ ਭਾਜੀ, ਚੌਵੀ ਆ।
ਹਾਂ ਚੌਵੀ ਮਾਡਲ, ਸੌਰੀ ਚੌਵੀ ਮਾਡਲ, ਸਤਾਰਾਂ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ ਜੀ।
ਹਾਂ,
ਇਹ ਕਾਰ ਦੇ ਦਾਂਗੇ ਗਿਆਰਾਂ ਲੱਖ ਚਾਲੀ ਹਜ਼ਾਰ ਰੁਪਏ,
ਇਹ ਹੈਗੀ ਵੀ ਮੈਨੂੰ ਲੱਗਦਾ ਸਭ ਤੋਂ ਟੌਪ ਮਾਡਲ ਹੀ ਆ।
Z X I plus,
ਲੈ ਵੀ ਦਿਖਾ, ਬਹੁਤ ਹੀ ਨਵੀਂ ਕਾਰ ਆ ਬਾਈ ਜੀ, ਬਹੁਤ ਘੱਟ ਚੱਲੀ ਹੋਈ, ਅਸੈਸਰੀ ਪੂਰੀ ਲੱਗੀ ਆ, ਸਾਈਡ ਦੇ ਉੱਤੇ ਬੀਡਿੰਗ ਵਗੈਰਾ।
ਬੀਡਿੰਗ, ਕ੍ਰੋਮ, ਲਾਈਟਾਂ ਸਭ ਕੁਝ ਓਕੇ ਆ ਜੀ, ਸੀਟ ਕਵਰ, ਡੋਰ ਵਾਈਜ਼ਰ।
ਹਾਂ ਜੀ। ਕਿੰਨਾ ਰੇਟ ਕਿਹਾ ਭਾਜੀ ਇਹਦਾ?
ਗਿਆਰਾਂ ਲੱਖ ਚਾਲੀ ਹਜ਼ਾਰ ਰੁਪਇਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਵੀ ਦੇ ਦੋਗੇ ਤਾਂ ਵੀ ਲੋਨ ਹੋ ਜੂਗਾ, ਹੋ ਜੂਗਾ ਜੀ,
ਗਿਆਰਾਂ ਲੱਖ ਚਾਲੀ ਹਜ਼ਾਰ ਦੀ। ਤਾਂ ਵੀ ਕਰਾ ਦੋਗੇ? ਲਓ ਮਿੱਤਰੋ, ਤੁਸੀਂ ਬਾਈ ਆਪਣੇ ਡਾਕੂਮੈਂਟ ਪੂਰੇ ਲੈ ਕੇ ਆਇਓ ਤੇ ਲੋਨ ਤੁਹਾਡਾ ਨਾਲ ਦੀ ਨਾਲ ਹੀ ਹੋ ਜਾਊਗਾ, ਸੇਮ ਡੇ ਤੁਹਾਨੂੰ ਗੱਡੀ ਡਿਲੀਵਰ ਹੋ ਜਾਊ।
ਬਿਲਕੁਲ ਜੀ।
ਤੇ ਭਾਜੀ ਹਾਂ, ਸੰਡੇ ਵੀ ਆ ਸਕਦੇ ਆ।
ਛੁੱਟੀ ਕੋਈ ਨਹੀਂ, ਸੰਡੇ ਵੀ ਆ ਸਕਦੇ ਆ। ਸੰਡੇ ਇਹ ਵੀ ਬੈਂਕ ਦਾ ਲੋਨ ਨਹੀਂ ਪੂਰਾ ਹੋਊਗਾ, ਪਰ ਫਾਈਲ ਪੂਰੀ ਕਰਕੇ ਦੂਜੇ ਦਿਨ ਸੋਮਵਾਰ ਕਰ ਦੇਣਾ।
ਉਹ ਫਿਰ ਗੱਡੀ ਉਹ ਫਿਰ ਦੂਜੇ ਦਿਨ ਜਲਦੀ ਬੰਦਾ ਨੂੰ।
ਹੋ ਸਕਦਾ ਜਿੱਦਾਂ ਕੋਈ ਆਪਣੇ ਵੀਰ ਕੋਈ ਸਰਕਾਰੀ ਮਹਿਕਮੇ 'ਚ ਵਾਲੇ ਹੁੰਦੇ ਆ, ਉਹਨਾਂ ਨੂੰ ਆਪਾਂ ਦੇ ਦਿੰਦੇ ਆ ਜੀ, ਬਿਲਕੁਲ ਜੀ, ਕਿਉਂਕਿ ਉਹਨਾਂ ਦਾ ਸਿਬਲ ਦੇਖਣਾ, ਪੇਪਰ ਡਾਕੂਮੈਂਟ ਦੇਖਣੇ, ਬੰਦਾ ਸਰਕਾਰੀ ਡਿਊਟੀ ਆ, ਕਰ ਲੈ ਜਾਓ, ਕੋਈ ਨਾ ਨਹੀਂ।
ਹਾਂ, ਸੰਡੇ ਨੂੰ ਵੀ। ਹਾਂ, ਓਕੇ, ਮਤਲਬ ਲੋਨ ਤੁਸੀਂ ਬਾਅਦ ਚ ਪ੍ਰੋਸੈਸ ਕਰਾ ਲੈਂਦੇ ਹੋ।
ਉਹ ਭਾਜੀ ਉਹ ਨਾਲ ਹੀ ਅੱਜ ਕੱਲ੍ਹ ਤਾਂ ਆਨਲਾਈਨ ਸਿਸਟਮ ਹੋ ਗਿਆ, ਆਨਲਾਈਨ 'ਚ ਪਾਵਾਂਗੇ ਉਸੇ ਟਾਈਮ ਹੀ ਸਰਕਾਰੀ ਮਹਿਕਮੇ ਦੀ ਬੰਦੇ ਨੂੰ ਚੱਕ ਕੇ ਉਸੇ ਟਾਈਮ ਅਪਰੂਵਲ ਮਿਲ ਜਾਂਦੀ, ਛੁੱਟੀ ਵਾਲੇ ਦਿਨ ਵੀ ਅਪਰੂਵਲ ਮਿਲ ਜਾਂਦੀ।
ਹਾਂ, ਠੀਕ ਹੈ। ਲਓ ਜੀ, ਜੇ ਤੁਸੀਂ ਸਰਕਾਰੀ EMPLOYEE ਹੋ ਤੁਹਾਡੇ ਲਈ ਹੋਰ ਵੀ ਆਸਾਨ ਹੋ ਗਿਆ ਬਾਈ। ਤੇ ਭਾਜੀ ਇਹਨਾਂ ਗੱਡੀਆਂ ਤੋਂ ਇਲਾਵਾ ਜੇ ਕੋਈ ਵੀਰ ਨੇ ਕਿਸੇ ਨੇ ਕੋਈ ਨਵੀਂ ਕਾਰ ਲੈਣੀ ਆ ਤੇ ਉਹਦੇ ਬਾਰੇ ਮਾੜਾ ਜਿਹਾ ਚਾਨਣ ਪਾ ਦਿਓ।
ਭਾਜੀ ਨਵੀਂ ਕਾਰ ਜਿਹੜੀ ਮਰਜ਼ੀ, ਚਾਹੇ ਉਹ ਮਹਿੰਦਰਾ ਦੀ ਆ, ਚਾਹੇ ਉਹ ਟੋਇਟਾ ਦੀ ਆ, ਚਾਹੇ ਉਹ ਡਿਫੈਂਡਰ ਆ, ਚਾਹੇ ਜਿਹੜੀ ਮਰਜ਼ੀ ਆ, ਵੇਟਿੰਗ ਵਾਲੀ ਕਾਰ, ਮਹੀਨੇ ਦੋ ਤਿੰਨ ਮਹੀਨੇ ਵਾਲੀ ਕਾਰ,
ਭਾਜੀ ਮਹਿੰਦਰਾ ਦੀ ਤਾਂ ਲਗਭਗ ਸਾਰੀਆਂ ਹੀ ਵੇਟਿੰਗ ਤੇ ਹੈ।
ਮੈਂ ਤਾਂ ਹੀ ਕਹਤਾ ਜੀ ਜਿਹੜੀ ਜਿਹੜੀ ਵੀ ਵੇਟਿੰਗ ਵਾਲੀ ਕਾਰ ਆ
ਹਾਂ, ਤੇ ਫੋਰਚੂਨਰ ਆ ਉਹ ਨਹੀਂ ਵੇਟਿੰਗ ਤੇ, ਉਹ ਨਹੀਂ ਮਿਲ ਰਹੀ ਹੈਗੀ।
ਨਹੀਂ ਮਿਲ ਰਹੀ, ਇਹ 'ਚ ਕੋਈ ਸ਼ੱਕ ਨਹੀਂ।
ਤੇ ਉਸ ਤੋਂ ਬਾਅਦ ਹੁਣ ਟਾਟਾ ਸਾਇਰਾ ਲਾਂਚ ਕਰ ਰਹੇ ਨੇ, ਇਹ ਵੀ ਇਹਦਾ ਵੀ ਇਹੀ ਮੈਨੂੰ ਲੱਗਦਾ ਭੁਚੱਕੜ ਪੈਣਾ।
ਹਾਂ ਮੈਂ ਕਿਹਾ ਜੀ ਉਹ ਵੀ ਆਊਗੀ ਜੀ, ਉਹ ਵੀ ਤੁਹਾਡੇ ਵੀਰਾਂ ਨੂੰ ਲੈ ਕੇ ਦੇਵਾਂਗੇ, ਪਹਿਲਾਂ ਐਡਵਾਂਸ ਲੈ ਕੇ ਦੇਵਾਂਗੇ,
ਠੀਕ ਹੈ। ਲਓ ਮਿੱਤਰੋ, ਚਾਹੇ ਤੁਸੀਂ ਕੋਈ ਨਵੀਂ ਕਾਰ ਲੈਣੀ ਹੈ ਚਾਹੇ ਪੁਰਾਣੀ ਕਾਰ ਲੈਣੀ ਆ, ਤੁਹਾਨੂੰ ਹਰ ਇੱਕ ਗੱਡੀ ਮਿਲ ਜੂਗੀ ਬਹੁਤ ਵਧੀਆ ਰੇਟ ਤੇ ਤੇ ਨਵੀਆਂ ਕੰਡੀਸ਼ਨ ਦੀਆਂ ਕਾਰਾਂ ਨੇ
ਬੇਝਿਜਕ ਹੋ ਕੇ, ਕੋਈ ਤੁਹਾਨੂੰ ਇਹ ਵੇਟਿੰਗ ਕਰਨ ਦੀ ਲੋੜ ਨਹੀਂ, ਤੁਸੀਂ ਪਹੁੰਚੋ, ਬਿਨਾਂ ਫੋਨ ਕਰਨ ਤੋਂ ਵੀ ਪਹੁੰਚੋਗੇ ਤਾਂ ਵੀ ਤੁਹਾਨੂੰ ਆਪਾਂ ਇੱਥੇ ਹੀ ਮਿਲਣਾ।
ਜੀ। ਠੀਕ ਹੈ। ਤੇ ਇਹਨਾਂ ਕਾਰਾਂ ਤੋਂ ਇਲਾਵਾ ਵੀ ਦਿਖਾ ਦੇ ਮਿੱਤਰ ਘੁਮਾ ਕੇ ਕੈਮਰਾ, ਬਹੁਤ ਸਟਾਕ ਖੜਾ, ਘੱਟੋ ਘੱਟ ਦੋ ਸੌ ਪਲੱਸ ਕਾਰਾਂ ਦਾ ਸਟਾਕ ਆ। ਤੇ ਤੁਸੀਂ ਕੋਈ ਵੀ ਕਾਰ ਲੈਣੀ ਹੈ, ਚਾਹੇ ਕੋਈ ਛੋਟੀ ਗੱਡੀ ਚਾਹੇ ਕੋਈ ਵੱਡੀ, ਤਾਂ ਤੁਸੀਂ Bhandari car bazar ਤੇ ਵਿਜ਼ਿਟ ਕਰਕੇ ਗੱਡੀ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਆ ਕਰੋ ਮਿੱਤਰੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।